ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਇੱਕ ਵਿਅਕਤੀ ਦੀ ਅਪਾਹਜ ਵਿਅਕਤੀ ਦੇ e-ਰਿਕਸ਼ਾ ਤੇ ਨਜ਼ਰ ਸੀ। e-ਰਿਕਸ਼ਾ ਚੋਰੀ ਕਰਨ ਦੀ ਨੀਅਤ ਨਾਲ ਉਹ ਸਵਾਰੀ ਬਣ ਕੇ ਆਇਆ ਤੇ ਦੋ ਸੌ ਪੰਜਾਹ ਰੁਪਏ ਕਿਰਾਇਆ ਦਾ ਲਾਲਚ ਦੇ ਕੇ ਅਪਾਹਜ ਵਿਅਕਤੀ ਨੂੰ ਨਹਿਰ ਤੇ ਲੈ ਗਿਆ। ਨਹਿਰ ਤੇ ਜਾ ਕੇ ਉਸ ਨੂੰ ਉਤਾਰਿਆ ਤੇ ਨਹਿਰ ਵਿੱਚ ਧੱਕਾ ਦੇ ਦਿੱਤਾ। ਇੱਕ ਲੱਤ ਤੋਂ ਅਪਾਹਜ ਹੋਣ ਕਾਰਨ ਵਿਚਾਰਾ e-ਰਿਕਸ਼ਾ ਚਾਲਕ ਬਚਣ ਦੀ ਕੋਸ਼ਿਸ਼ ਵੀ ਨਾ ਕਰ ਸਕਿਆ। ਪੁਲਿਸ ਵੱਲੋਂ ਥਾਣਾ ਸ਼ੇਖਾਵਾਂ ਵਿਖੇ ਕਤਲ ਦਾ ਮਾਮਲਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕ e-ਰਿਕਸ਼ਾ ਚਾਲਕ ਪਰਮਜੀਤ ਪੰਮਾ ਦੀ ਪਤਨੀ ਅਤੇ ਗਾਂਧੀ ਨਗਰ ਕੈਂਪ ਵਾਰਡ ਨੰਬਰ ਛੇ ਦੇ ਕੌਂਸਲਰ ਹੀਰਾ ਲਾਲ ਨੇ ਦੱਸਿਆ ਕਿ ਪਰਮਜੀਤ ਪੰਮਾ ਇੱਕ ਲੱਤ ਤੋਂ ਅਪਾਹਿਜ ਸੀ ਅਤੇ e-ਰਿਕਸ਼ਾ ਚਲਾ ਕੇ ਪਤਨੀ ਅਤੇ ਦੋ ਛੋਟੇ-ਛੋਟੇ ਬੱਚਿਆਂ ਵਾਲੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਉਹ ਦੋ ਦਿਨ ਤੋਂ ਲਾਪਤਾ ਸੀ। ਬੀਤੇ ਦਿਨ ਉਸ ਨੂੰ ਲੱਭਣ ਲਈ ਜਦੋਂ ਗਏ ਤਾਂ ਉਸਦੇ e-ਰਿਕਸ਼ਾ ਦੇ ਨੇੜੇ ਇੱਕ ਸ਼ੱਕੀ ਵਿਅਕਤੀ ਘੁੰਮਦਾ ਹੋਇਆ ਨਜ਼ਰ ਆਇਆ, ਜਿਸ ਤੇ ਪੰਮੇ ਦੀ ਪਤਨੀ ਨੇ ਘਰ ਆ ਕੇ ਕੌਂਸਲਰ ਹੀਰਾ ਲਾਲ ਨੂੰ ਦੱਸਿਆ ਤਾਂ ਉਹ ਮੌਕੇ ਤੇ ਗਏ ਤੇ ਉਸ ਨੂੰ ਸ਼ੱਕੀ ਵਿਅਕਤੀ ਕੋਲੋਂ ਪੁੱਛਗਿੱਛ ਕੀਤੀ। ਜਦੋਂ ਉਸ ਵਿਅਕਤੀ ਨੂੰ ਪੁਲਿਸ ਦਾ ਡਰ ਦਿਖਾਇਆ ਗਿਆ ਤਾਂ ਉਸਨੇ ਦੱਸਿਆ ਕਿ ਉਸਦੇ ਜਵਾਈ ਨੇ ਹੀ ਇਹ e-ਰਿਕਸ਼ਾ ਉਸ ਨੂੰ ਦਿੱਤਾ ਹੈ। ਕੌਂਸਲਰ ਹੀਰਾ ਲਾਲ ਨੇ ਦੱਸਿਆ ਕਿ ਉਹਨਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਅਤੇ ਪੁਲਿਸ ਵੱਲੋਂ ਪੜਤਾਲ ਤੋਂ ਬਾਅਦ ਜਰਮਨਜੀਤ ਸਿੰਘ ਨਾਂ ਦੇ ਵਿਅਕਤੀ ਨੂੰ ਹਿਰਾਸਤ ਵਿੱਚ ਲਿਆ ਗਿਆ। ਉਸਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਉਹ ਦੋ ਸੌ ਪੰਜਾਹ ਰੁਪਏ ਕਿਰਾਏ ਦਾ ਲਾਲਚ ਦੇ ਕੇ ਪਰਮਜੀਤ ਪੰਮਾ ਦੇ e-ਰਿਕਸ਼ਾ ਤੇ ਬਟਾਲਾ ਬੱਸ ਸਟੈਂਡ ਤੋਂ ਬੈਠਿਆ ਸੀ ਅਤੇ ਉਸ ਨੂੰ ਲੋਹ ਚੱਕ ਨਹਿਰ ਦੇ ਨੇੜੇ ਲੈ ਗਿਆ। ਨਹਿਰ ਨੇੜੇ ਜਾ ਕੇ ਉਸਨੇ ਪੰਮੇ ਨੂੰ e-ਰਿਕਸ਼ਾ ਰੋਕਣ ਅਤੇ ਬਾਹਰ ਨਿਕਲਣ ਲਈ ਕਿਹਾ। ਜਦੋਂ ਪੰਮਾ ਬਾਹਰ ਆਇਆ ਤਾਂ ਉਸ ਨੂੰ ਨਹਿਰ ਦੇ ਕਿਨਾਰੇ ਲੈ ਗਿਆ ਤੇ ਨਹਿਰ ਵਿੱਚ ਧੱਕਾ ਦੇ ਦਿੱਤਾ। ਕੌਂਸਲਰ ਹੀਰਾ ਲਾਲ ਨੇ ਦੱਸਿਆ ਕਿ ਸਬੰਧਤ ਥਾਣਾ ਸ਼ੇਖਾਵਾਂ ਵਿਖੇ ਜਰਮਨਜੀਤ ਸਿੰਘ ਦੇ ਖਿਲਾਫ ਕਤਲ ਦੀ ਧਾਰਾ ਤਿੰਨ ਸੌ ਦੋ ਦੇ ਤਹਿਤ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੂਜੇ ਪਾਸੇ ਬਾਹਰ ਹੋਣ ਕਾਰਨ ਥਾਣਾ ਸ਼ੇਖਾਵਾਂ ਦੇ ਐਸਐਚਓ ਜਸਜੀਤ ਸਿੰਘ ਨੇ ਫੋਨ ਤੇ ਮਾਮਲੇ ਦੀ ਪੁਸ਼ਟੀ ਕਰਦੇ ਦੱਸਿਆ ਕਿ ਦੋਸ਼ੀ ਜਰਮਨਜੀਤ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਮ੍ਰਿਤਕ ਪਰਮਜੀਤ ਪੰਮਾ ਦਾ e-ਰਿਕਸ਼ਾ ਵੀ ਬਰਾਮਦ ਕਰ ਲਿਆ ਗਿਆ ਹੈ, ਜਦਕਿ ਨਹਿਰ ਵਿੱਚੋਂ ਉਸ ਦੀ ਲਾਸ਼ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਪਤਾ ਨੀ ਪਹਿਲਾਂ ਦੋ ਜਣੇ ਸਾਡੇ ਘਰ ਆਏ ਆ, ਸਰਦਾਰ ਜੇ ਆਏ ਆ, ਤੇ ਅਗਲੇ ਦਿਨ ਨਾ ਕੀ ਉਹ ਸੱਤ ਵਜੇ ਨਾਲ ਕੰਮ ਤੇ ਚਲ ਗਿਆ ਆ।
ਕੌਣ?
ਮਤਲਬ ਮੇਰਾ ਘਰ ਵਾਲਾ ਪਰਮਜੀਤ ਕੰਮ ਤੇ ਚਲ ਗਿਆ ਸੱਤ ਵਜੇ। ਆਪਾਂ ਉਡੀਕਦੇ ਰਹੇ ਸਾਰੀ ਦੁਪਹਿਰ, ਆਇਆ ਨਹੀਂ। ਸ਼ਾਮੀ ਵੀ ਉਡੀਕਦੇ ਰਹੇ, ਚੱਲ ਆ ਜਾਏਗਾ, ਕਿਤੇ ਦੂਰ ਗੇੜਾ ਲੈ ਕੇ ਗਿਆ ਆ, ਘਰ ਆਇਆ ਨਹੀਂ। ਅਗਲੇ ਦਿਨ ਅਸੀਂ ਫੇਰ ਉਡੀਕਦੇ ਰਹੇ, ਚੱਲ ਦਸ ਗਿਆਰਾਂ ਵਜੇ ਆ ਜਾਏਗਾ, ਫੇਰ ਨਹੀਂ ਆਇਆ। ਅਸੀਂ ਫੇਰ ਰਿਪੋਰਟ ਲਿਖਾਉਣ ਗਏ ਚੁੰਗੀ 'ਤੇ, ਨਾ ਕਿ ਉੱਥੇ ਰਿਪੋਰਟ ਲਿਖਾ ਕੇ ਫੇਰ ਵੀ ਆਪਾਂ ਲੱਭਦੇ ਰਹੇ, ਨਾ ਕੀ ਇਹ ਧੁੱਪ ਸੜੀ ਵੱਲ ਗਏ ਆ, ਉੱਧਰੋਂ ਲੱਭਦੇ ਲੱਭਦੇ ਸਾਨੂੰ ਨਾ ਇਹ ਪੈਟਰੋਲ ਪੰਪ ਲੱਭਾ। ਉੱਥੇ ਸਾਡਾ ਉਹੀ ਸਰਦਾਰ ਭਾਈ ਨਾ ਕੀ ਨਾ ਸਾਡੇ ਆਟੋ ਦੇ ਆਲੇ ਦੁਆਲੇ ਘੁੰਮਣ ਦਿਆ ਸੀ, ਆਟੋ ਪਛਾਣ ਲਿਆ। ਉਹ ਫਿਰ ਨਾ ਕੀ ਉਹ ਉਹਨਾਂ ਨੂੰ ਕਿਹਾ ਸਾਡਾ ਆਟੋ ਆ। ਜਦੋਂ ਅਸੀਂ ਆਟੋ ਦੇ ਲਾਗੇ ਪਹੁੰਚੇ, ਉੱਥੇ ਸਾਰਾ ਕੁਛ ਬੈਟਰੀਆਂ ਵਗੈਰਾ ਸਾਰਾ ਕੁਛ ਕੱਢ ਲਿਆ ਦਾ ਸੀ ਉਹਨਾਂ ਨੇ। ਫਿਰ ਅਸੀਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਘਰ ਵਾਲਿਆਂ ਨੂੰ ਕੀਤਾ, ਉਹਨਾਂ ਨੇ ਆਏ ਆ। ਫਿਰ ਅਸੀਂ ਚੁੰਗੀ 'ਤੇ ਫੇਰ ਗਏ ਆ ਸਾਰੇ ਜਣੇ।
ਫਿਰ ਉਹਨਾਂ ਨੇ ਦੱਸਿਆ ਬਾਪੂ ਨੇ ਤੇ ਮੇਰੇ ਜਵਾਈ ਨੇ ਸਾਰਾ ਕੁਛ ਇਹ ਕੀਤਾ ਆ। ਫਿਰ ਉਹ ਉਹਦਾ ਜਵਾਈ ਸਾਰੀ ਦਿਹਾੜੀ ਮੰਨਿਆ ਨਹੀਂ, ਫਿਰ ਰਾਤ ਮੰਨਿਆ ਜਾ ਕੇ ਤੇ ਮੈਂ ਇੱਦਾਂ ਇੱਦਾਂ ਉਹਨੂੰ ਪੈਸੇ ਦਾ ਲਾਲਚ ਦੇ ਕੇ ਨਾ ਤੇ ਢਾਈ ਸੌ 'ਚ ਤੇ ਮੈਂ ਉਹ ਪਿੰਡ 'ਚ ਲੈ ਗਿਆ ਆ। ਨਹਿਰ ਦੇ ਕੰਢੇ ਜਾ ਕੇ ਤੇ ਉਹਨੂੰ ਮੈਂ ਧੱਕਾ ਮਾਰਤਾ ਆ।
ਕਿੱਦਣ ਦੀ ਗੱਲ ਆ, ਕਿੱਦਣ ਦੇ ਘਰੋਂ ਗਏ ਆ?
ਘਰੋਂ ਪਰਸੋਂ ਦੇ ਗਏ ਦੇ ਆ, ਸ਼ਨੀਵਾਰ ਗਏ ਦੇ ਆ ਤੇ ਕੱਲ੍ਹ ਦੀ ਗੱਲ ਆ ਨਾ ਕੀ ਹੈ।
ਕੋਈ ਰੰਜਿਸ਼ ਹੀ ਉਹਨਾਂ ਦੀ ਕਿਸੇ ਨੂੰ ਉਹਨਾਂ ਨਾਲ?
ਨਹੀਂ ਸਰ।
ਕੀ ਚਾਹੁੰਦੇ ਹੋ?
ਇਨਸਾਫ ਦਿਓ ਹੁਣ, ਨਿੱਕੇ ਨਿੱਕੇ ਮੇਰੇ ਬੱਚੇ ਆ। ਸਾਡੇ ਕਿਸੇ ਨਾਲ ਮਾੜੀ ਨਹੀਂ, ਅਸੀਂ ਚੰਗੀ ਨਹੀਂ ਕੀਤੀ, ਆਪਣੀ ਮਿਹਨਤ ਕਰਕੇ ਖਾਂਦੇ ਦੇ।
ਕਿੰਨੇ ਬੱਚੇ ਤੁਹਾਡੇ?
ਦੋ ਬੇਟੇ, ਇੱਕ ਦੋ ਬੱਚੇ, ਇੱਕ ਬੇਟੀ, ਇੱਕ ਬੇਟਾ।
ਕਿੰਨੀ ਕਿੰਨੀ ਉਮਰ ਆ?
ਇੱਕ ਦੀ ਤੇਰਾਂ ਸਾਲ ਆ, ਇੱਕ ਦਸ ਸਾਲ ਦਾ ਆ।
ਸਰ, ਮੈਂ ਨਾ ਹੀਰਾ ਲਾਲ ਹੈ, ਮੈਂ ਵਾਰਡ ਨੰਬਰ ਛੇ ਗਾਂਧੀ ਨਗਰ ਕੈਂਪ ਦਾ ਕੌਂਸਲਰ ਹਾਂ ਜੀ।
ਕੀ ਹੋਇਆ?
ਇਹ ਮੇਰੇ ਆਪਣੇ ਪਰਮਜੀਤ ਪੰਮਾ, ਇਹ ਮੁੰਡਾ ਜਿਹੜਾ ਲੱਤੋਂ ਕਮਜ਼ੋਰ ਸੀ ਅਤੇ ਟੈਂਪੋ e rickshaw ਚਲਾਉਣ ਦਾ ਕੰਮ ਕਰਦਾ ਸੀ। ਇਹਨਾਂ ਦਾ ਮੈਨੂੰ ਪਰਸੋਂ ਇਹਦੇ ਭਰਾ ਦਾ ਅਜੀਤਪਾਲ ਨੇ ਕੱਲ੍ਹ ਮੇਰੇ ਨਾਲ ਗੱਲ ਕੀਤੀ ਆ ਕਿ ਮੇਰਾ ਭਰਾ ਜਿਹੜਾ ਵਾ ਇਹ ਕੱਲ੍ਹ ਦਾ ਪਰਸੋਂ ਦਾ ਪੰਦਰਾਂ ਤਰੀਕ ਦਾ ਗਿਆ ਹੋਇਆ ਵਾ ਆਟੋ ਲੈ ਕੇ ਅਤੇ ਘਰ ਵਾਪਸ ਨਹੀਂ ਆਇਆ ਹੈਗਾ ਰਾਤ ਵੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੌਂਕੀ 'ਚ ਇਤਲਾਹ ਕਰ ਦਿਓ ਕਿ ਗੁੰਮਸ਼ੁਦਗੀ ਦੀ ਰਿਪੋਰਟ ਕਰ ਵੀ ਸਾਡਾ ਬੰਦਾ ਘਰ ਨਹੀਂ ਵਾਪਸ ਆਇਆ। ਉਹ ਚੌਂਕੀ 'ਚ ਜਾ ਕੇ ਉਹਨਾਂ ਲਿਖਾਇਆ ਕਿ ਸਾਡਾ ਜੀ ਮੇਰਾ ਭਰਾ ਪਰਸੋਂ ਪੰਦਰਾਂ ਤਰੀਕ ਦਾ ਘਰ ਗਿਆ ਹੈਗਾ ਸੀ ਤੇ ਘਰ ਵਾਪਸ ਨਹੀਂ ਆਇਆ ਹੈਗਾ। ਉੱਥੇ ਰਿਪੋਰਟ ਲਿਖਾ ਕੇ, ਐਪਲੀਕੇਸ਼ਨ ਲਿਖਾ ਕੇ ਇਹਨਾਂ ਨਾਲ ਬਾਅਦ 'ਚ ਦੇਖਭਾਲ ਕਰਨ ਲੱਗ ਪਏ ਨਾ, ਸਾਰੇ ਪੁੱਛ ਪੁੱਛਗਿੱਛ ਕਰਨ ਵਾਸਤੇ ਗਏ ਹੋਏ ਨੇ। ਇਹਨਾਂ ਨੂੰ ਧੁੱਪ ਸੜੀ ਪੈਟਰੋਲ ਪੰਪ 'ਤੇ ਆਪਣਾ ਜਿਹੜਾ ਵਾ e rickshaw ਉਹ ਉਹ ਦੇਖ ਲਿਆ ਦੇਖ ਲਿਆ ਵਾ। ਉਹਦੇ ਲਾਗੇ ਕੋਈ ਬਜ਼ੁਰਗ ਸੀ ਜਿਹੜਾ ਇਹਨਾਂ ਦੇ ਘਰ ਪਹਿਲਾਂ ਵੀ ਆ ਚੁੱਕਿਆ ਸੀ। ਇਹਨਾਂ ਨੇ ਉਹ ਬਜ਼ੁਰਗ ਨੂੰ ਪਹਿਚਾਣ ਲਿਆ ਸੀ। ਉਹ ਬਜ਼ੁਰਗ ਨੂੰ ਉਹਨਾਂ ਨੇ ਉੱਥੇ ਕਾਬੂ ਕਰ ਲਿਆ, ਨਾਲ ਹੀ ਉਹ e rickshaw ਫੜ ਲਿਆ ਆਪਣਾ ਕਿ ਇਹ e rickshaw ਤਾਂ ਸਾਡਾ ਵਾ। ਉਹਨਾਂ ਮੈਨੂੰ ਉਹਨਾਂ ਨੇ ਇੰਚਾਰਜ ਨੂੰ ਫੋਨ ਕੀਤਾ ਕਿ ਭਾਜੀ ਅਸੀਂ ਬੰਦਾ ਫੜਿਆ ਵਾ, ਨਾਲ ਸਾਡਾ e rickshaw ਵੀ ਇੱਥੇ ਮਿਲ ਗਿਆ। ਚੌਂਕੀ ਇੰਚਾਰਜ ਸੁਖਰਾਜ ਸਿੰਘ ਜਿਹੜੇ ਨਾ ਸਿੰਬਲ ਚੌਂਕੀ ਵਾਲੇ, ਉਹ ਉਹਨਾਂ ਨਾਲ ਗਿਆ ਆਪਣੀ ਪੁਲਿਸ ਪਾਰਟੀ ਨਾਲ। ਉਹਨਾਂ ਆਪਣਾ ਬੰਦਾ ਫੜ ਕੇ ਤਬ ਚੌਂਕੀ ਲਿਆ ਕੇ ਬਿਠਾ ਲਿਆ। ਉਹਨੇ ਦੱਸਿਆ ਕਿ ਇਹ ਮੇਰਾ ਰਿਸ e rickshaw ਨਹੀਂ ਹੈਗਾ, ਇਹ ਮੇਰੇ ਪਹਿਲਾਂ ਮੇਰਾ e rickshaw ਮੇਰਾ ਪਹਿਲਾਂ ਚੋਰੀ ਹੋ ਚੁੱਕਿਆ ਅਤੇ ਮੇਰੇ ਜਵਾਈ ਦਾ ਕੰਮ ਹੈ, ਕਿਉਂਕਿ ਜਵਾਈ ਮੇਰੇ ਨਾਲ ਮੇਰਾ ਪਹਿਲਾਂ ਵੀ ਰਿਸ਼ਕਾ ਵੇਚਿਆ ਸੀ ਅਤੇ ਉਹ ਉਹਨਾਂ ਸਿੰਬਲ ਚੌਂਕੀ 'ਚ ਪਹਿਲਾਂ ਦੀ ਗੱਲਬਾਤ ਉਹਨਾਂ ਦੀ ਹੋਈ ਸੀ। ਅਤੇ ਉਹਨਾਂ ਨਾਲ ਬਾਅਦ 'ਚ ਉਹਨੂੰ ਜਰਮਨਜੀਤ ਜਿਹੜਾ ਉਹਦਾ ਜਵਾਈ ਸੀ, ਪੁਲਿਸ ਨੇ ਉਹਨੂੰ ਬੁਲਾਇਆ, ਉਹਨੇ ਉਹਨੂੰ ਜਾ ਕੇ ਫੜ ਕੇ ਲਿਆਂਦਾ ਘਰੋਂ ਅਤੇ ਉਹਨਾਂ ਜਾ ਕੇ ਜਦੋਂ ਪੁੱਛਗਿੱਛ ਨਾਲ ਪੁਲਿਸ ਨੇ ਆਪਣੀ ਤਾੜਨਾ ਨਾਲ ਪੁੱਛਿਆ ਤਾਂ ਫਿਰ ਉਹਨਾਂ ਦੱਸਿਆ ਕਿ ਮੈਂ ਜਿਹੜਾ ਢਾਈ ਸੌ ਰੁਪਏ ਵਿੱਚ ਆਪਣੇ ਨੂੰ ਕਰਾ ਕੇ ਖੜ੍ਹਿਆ ਸੀ, ਕਿਉਂਕਿ ਇਹ ਆਉਂਦਾ ਡੇਲੀ ਕੈਂਪ ਦੇ ਵਿੱਚ ਹੀ ਅਤੇ ਉਹਨੂੰ ਜਾਣ ਪਛਾਣ ਉਹਨੇ ਪਹਿਲਾਂ ਹੀ ਕਿਤੇ ਲਾਈ ਦੀ ਸੀ, ਤਾਰ ਤਾਰ ਲਾਈ ਦੀ ਸੀ ਕਿ ਹੈ ਲੱਤੋਂ ਕਮਜ਼ੋਰ ਹੈ ਅਤੇ ਮੈਂ ਇਹਦਾ ਵੀ ਉਹ ਰਸਕਾ ਖੋਹਣਾ ਮੈਂ। ਉਹਨੇ ਬੱਸ ਸਟੈਂਡ ਜਾ ਕੇ ਤੇ ਉਹਦੇ ਕੋਲ e riksha ਕਰਾ ਕੇ ਢਾਈ ਸੌ ਰੁਪਏ 'ਚ ਉਹਨੂੰ ਲੋ ਉਹ ਕੋਲ ਲੈ ਗਿਆ ਕਿ ਮੈਂ ਲੋਹ ਚੱਪ ਜਰਾ ਇਹਨਾਂ ਨੂੰ ਲੈਣਾ ਵਾ, ਸਮਾਨ ਲੈਣਾ ਕੋਈ। ਉਹਦੇ ਨਾਲ ਚੱਲ ਗਿਆ ਤਾਂ ਉੱਥੋਂ ਲੋਹ ਚੱਪ ਵਾਲੀ ਨਹਿਰ 'ਤੇ ਜਾ ਕੇ ਤੇ ਉਹਨੇ e riksha ਖੋਹ ਕੇ ਤੇ ਉਹਨੂੰ ਨਹਿਰ 'ਚ ਧੱਕਾ ਦੇ ਦਿੱਤਾ। ਅਸੀਂ ਬਾਅਦ 'ਚ ਥਾਂ ਰਾਤੀ ਸੇਖਵਾਂ ਥਾਣੇ 'ਚ ਉਹਨਾਂ ਦੇ ਨਾਂ ਦਾ ਜਿਹੜੀ ਪਰਚਾ ਦਰਜ ਕਰਾਇਆ। ਅਸੀਂ ਅੱਗੋਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਾਂਗੇ ਕਿ ਮਾਤੜ ਮਾਤੜ ਗਰੀਬ ਨੇ, ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਮਦਦ ਹੋ ਸਕਦੀ ਹੈ ਨਾ ਕਰਨ, ਇਹਨਾਂ ਨੂੰ ਇਨਸਾਫ ਜੋ ਬੰਦਾ ਪਾਬੰਦੀ ਲਾਸ਼ ਬਰਾਮਦ ਕੀਤੀ ਜਾਵੇ।
ਲਾਸ਼ ਬਰਾਮਦ ਹੋਈ ਹੈ? ਲਾਸ਼ ਬਰਾਮਦ ਹੋਈ?
ਹਾਲੇ ਤੱਕ ਲਾਸ਼ ਨਹੀਂ ਮਿਲੀ ਜੀ।